ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਆਪਾਂ। ਅੱਜ ਸਬਜ਼ੀ ਬਣਾਉਣੀ ਭਿੰਡੀਆਂ ਦੀ। ਅੱਜ ਆਪਣੇ ਆਏ ਸੀ ਗੈਸਟ ਤੇ ਉਹ ਜਦੋਂ ਗਏ ਤਾਂ ਉਸ ਤੋਂ ਬਾਅਦ 'ਚ ਫਿਰ ਆਪਾਂ ਧਾਰਾਂ ਧੂਰਾਂ ਕੱਢ ਕੇ ਫਿਰ ਬਣੀ ਕੰਮ ਦੀ ਰੇਲ ਪੂਰੀ ਅਤੇ ਫਿਰ ਹੀ ਕੱਟੀਆਂ ਸਬਜ਼ੀਆਂ ਮੈਂ ਭਿੰਡੀਆਂ, ਪਿਆਜ਼। ਅੱਜ ਅੱਗੇ ਮੈਂ ਬਣਾਉਂਦੀ ਹੁੰਦੀ ਹਾਂ ਵੀ ਪਹਿਲਾਂ ਭਿੰਡੀਆਂ ਪਾਉਂਦੀ ਹੁੰਦੀ ਹਾਂ ਅਤੇ ਅੱਜ ਮੈਂ ਦੂਸਰੇ ਤਰੀਕੇ ਨਾਲ ਬਣਾਈਆਂ। ਅੱਜ ਪਹਿਲਾਂ ਪਿਆਜ਼ ਭੁੰਨੇ ਥੋੜ੍ਹੇ ਜਿਹੇ ਹਲਕੇ ਜਿਹੇ ਅਤੇ ਬਾਅਦ ਵਿੱਚ ਭਿੰਡੀਆਂ ਭੁੰਨੀਆਂ। ਇੱਥੇ ਜੀ ਫੋਨ ਆ ਗਿਆ ਸੀ ਮੈਨੂੰ ਦੂਸਰੇ ਫੋਨ 'ਤੇ, ਤਾਂ ਉਹ ਫਿਰ ਮੈਂ ਸੁਣ ਕੇ ਇੱਥੇ ਰੱਖ ਲਿਆ। ਅਤੇ ਹੋਰ ਜੀ, ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜੋ ਵੀ ਆਪਣੇ ਚੈਨਲ 'ਤੇ ਪਹਿਲਾਂ ਆਪਣੇ ਨਾਲ ਜੁੜੇ ਆ ਅਤੇ ਜੋ ਨਵੇਂ ਭੈਣ ਭਰਾ ਜੁੜੇ ਆਪਣੇ ਚੈਨਲ ਨਾਲ, ਉਹਨਾਂ ਨੂੰ ਰਿਕੁਐਸਟ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸਾਰੇ ਜਣੇ ਕਰਿਆ ਕਰੋ ਜੀ ਜ਼ਰੂਰ। ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਆ, ਬਹੁਤ ਹੌਸਲਾ ਮਿਲਦਾ ਆ। ਅਤੇ ਲਓ ਜੀ, ਅੱਜ ਆਪਾਂ ਪਹਿਲਾਂ ਪਾ ਲਏ ਪਿਆਜ਼। ਪਿਆਜ਼ਾਂ ਨੂੰ ਭੁੰਨਾਂਗੇ। ਅੱਜ ਵੀ ਭਿੰਡੀਆਂ ਬਹੁਤ ਸਵਾਦ ਬਣੀਆਂ। ਜਿੱਦਾਂ ਟਮਾਟਰ ਵਗੈਰਾ ਅੱਜ ਕੁਛ ਨਹੀਂ ਪਾਇਆ, ਅੱਜ ਸਿਰਫ ਪਿਆਜ਼ ਅਤੇ ਭਿੰਡੀਆਂ। ਨਾ ਮੈਂ ਲਸਣ ਹੀ ਪਾਇਆ, ਕਈ ਵੇਲੇ ਲਸਣ ਵੀ ਪਾ ਲਈਦਾ ਵਿੱਚ, ਸਵਾਦ ਆਉਂਦਾ ਲਸਣ ਦਾ, ਬਹੁਤ ਟੇਸਟ ਆਉਂਦਾ ਹੁੰਦਾ। ਇੱਥੇ ਜੀ ਵਿੱਚ ਹੋਰ ਵੀ ਕੋਈ ਨਾ ਕੋਈ ਕੰਮ ਨਾਲ ਕਰੀ ਜਾਂਦੀ ਸੀ ਮੈਂ। ਉੱਧਰ ਭਾਂਡੇ ਭੁੰਡੇ ਵੀ ਧੋਣ ਵਾਲੇ ਪਏ ਸੀਗੇ। ਪ੍ਰਾਹੁਣਿਆਂ ਨੂੰ ਜਿਹੜੀ ਜਾਣ ਲੱਗਿਆਂ ਤੇ ਚਾਹ ਬਣਾਈ ਸੀਗੀ ਅਤੇ ਉਹ ਫਿਰ ਮੈਂ ਬੈਠ ਗਈ ਸੀ ਉਹਨਾਂ ਦੇ ਕੋਲ, ਕਿਉਂਕਿ ਜਦੋਂ ਭੈਣ ਭਰਾ ਆ ਜਾਂਦਾ ਆ, ਪਹਿਲਾਂ ਤਾਂ ਚਾਹ ਪਾਣੀ ਬਣਾਉਂਦੇ ਕਰਦੇ, ਫਿਰ ਇਕੱਲੀ ਹੈਗੀ ਆ, ਫਿਰ ਮੈਨੂੰ ਰਸੋਈ ਵਿੱਚ ਵੀ ਆਪ ਹੀ ਆਉਣਾ ਪੈਂਦਾ ਸੀ ਅਤੇ ਉਹਨਾਂ ਦੇ ਕੋਲ ਵੀ ਜਾਣਾ ਪੈਂਦਾ ਸੀ, ਚੀਜ਼ ਫੜਾਉਣ ਵੀ ਜਾਣਾ ਪੈਂਦਾ ਸੀ, ਜੋ ਵੀ ਬਣਾਇਆ ਕੀਤਾ। ਅੱਜ ਤਾਂ ਆਪਾਂ ਜੀ ਕੋਈ ਚੀਜ਼ ਨਹੀਂ ਘਰੇ ਬਣਾਈ। ਰੋਟੀ ਉਹ ਕਹਿੰਦੇ ਅਸੀਂ ਖਾ ਕੇ ਆਏ ਹਾਂ, ਤਾਂ ਆਪਾਂ ਸਮੋਸੇ ਮੰਗਵਾ ਲਏ ਸੀ ਤਾਂ ਹੋਰ ਮਠਿਆਈ ਵਗੈਰਾ ਜੋ ਚਾਹੀਦਾ ਸੀ ਮੰਗਵਾ ਲਿਆ। ਅਤੇ ਜਦੋਂ ਆਏ ਆ ਤਾਂ ਆਪਾਂ ਸਮੋਸਿਆਂ ਨੂੰ ਫਰਾਈ ਕਰ ਦਿੱਤਾ ਸੀ ਇੱਕ ਵਾਰੀ ਫਿਰ, ਕਿਉਂਕਿ ਜੇ ਆਪਾਂ ਮਾਈਕਰੋ 'ਚ ਕਰਦੇ, ਵੈਸੇ ਲਾਈਟ ਵੀ ਹੈ ਨਹੀਂ ਸੀ ਅੱਜ ਤਾਂ। ਲਾਈਟ ਆਈ 1:30, 2 ਕੁ ਵਜੇ ਆਈ ਆ ਅਤੇ ਮਾਈਕਰੋ 'ਚ ਜੇ ਆਪਾਂ ਉਹਨਾਂ ਨੂੰ ਗਰਮ ਕਰਦੇ ਤਾਂ ਉਹ ਥੋੜ੍ਹੇ ਹੋ ਜਾਂਦੇ ਨਰਮ ਜਿਹੇ ਅਤੇ ਸਮੋਸੇ ਸਵਾਦ ਲੱਗਦੇ, ਕਰੰਚੀ ਜਿਹੇ ਹੋਣ ਥੋੜ੍ਹੇ ਜਿਹੇ। ਅਤੇ ਉਹਨਾਂ ਨੂੰ ਫਿਰ ਖਿਲਾ ਪਿਲਾ ਕੇ ਆਪਾਂ ਜਦੋਂ ਚਲੇ ਗਏ ਸੀਗੇ, ਸ਼ਾਮੀ 5 ਕੁ ਵਜੇ ਗਏ ਆ, ਅਤੇ ਉਸ ਤੋਂ ਬਾਅਦ 'ਚ ਆਪਾਂ ਧਾਰਾਂ ਕੱਢੀਆਂ ਅਤੇ ਫਿਰ ਲੱਗੇ ਆਪਾਂ ਦਾਲ ਸਬਜ਼ੀ ਵੱਲ ਹੋਏ। ਕਾਹਲੀ ਕਾਹਲੀ ਕੀਤਾ ਅੱਜ ਤਾਂ ਜਿਹੜਾ ਵੀ ਕੰਮ ਕੀਤਾ। ਇੱਕ ਗਰਮੀ ਬਹੁਤ ਜ਼ਿਆਦਾ ਸੀ। ਅਤੇ ਲਓ ਜੀ, ਇੱਥੇ ਆਪਾਂ ਥੋੜ੍ਹੀਆਂ ਜਿਹੀਆਂ ਪਾਈਆਂ ਹਰੀਆਂ ਮਿਰਚਾਂ, ਭਿੰਡੀਆਂ ਪਾ ਕੇ ਨਾਲ ਹੀ ਹਰੀਆਂ ਮਿਰਚਾਂ ਉੱਪਰ ਪਾ ਦਿੱਤੀਆਂ ਆ।
ਕਿਉਂਕਿ ਨਾਲ ਹੀ ਇਹ ਭੁੱਜ ਜਾਣਗੀਆਂ। ਜੇ ਨਾ ਵਿੱਚ ਤੜਕੇ ਦੇ ਭੁੰਨੀਏ ਇਹਨਾਂ ਨੂੰ ਤੇ ਫਿਰ ਅਰਜਨ ਥੋੜ੍ਹਾ ਜਿਹਾ ਸਾਡਾ ਉਹ ਕਹਿੰਦਾ ਵੀ ਬੀਜ ਆਉਂਦੇ, ਕੱਚੀਆਂ ਲੱਗਦੀਆਂ ਮੈਨੂੰ ਮਿਰਚਾਂ। ਫਿਰ ਨਿਆਣੇ ਦਾ ਵੀ ਖਿਆਲ ਰੱਖੀਦਾ ਵੀ ਉਹਨੇ ਰੋਟੀ ਖਾਣੀ ਆ, ਅਤੇ ਫਿਰ ਆਪਣਾ ਹੀ ਨਹੀਂ ਇਕੱਲੇ ਬਾਰੇ ਸੋਚੀਦਾ ਵੀ ਅਸੀਂ ਇੱਦਾਂ ਖਾਣੀ ਆ, ਇੱਦਾਂ ਖਾਣੀ ਆ। ਅੱਜ ਤਾਂ ਬੱਦਲ ਚੜ੍ਹ ਚੜ੍ਹ ਸਵੇਰ ਦਾ ਆਈ ਜਾਂਦਾ ਜਾਈ ਜਾਂਦਾ, ਪਰ ਮੀਂਹ ਬਸ 5 ਕੁ ਮਿੰਟ ਵਰਿਆ ਛਰਾਟਾ ਜਿਹਾ ਅਤੇ ਫਿਰ ਹਟ ਗਿਆ, ਪਰ ਗਰਮੀ ਉਸ ਤੋਂ ਪਹਿਲਾਂ ਤੋਂ ਵੀ ਜ਼ਿਆਦਾ ਦੁੱਗਣੀ ਗਰਮੀ ਕਰ ਗਿਆ, ਭੜਾਸ ਜਿਹੀ ਧਰਤੀ ਦੀ ਕੱਢ ਕੇ। ਅੱਜ ਪਹਿਲਾਂ ਤਾਂ ਇਰਾਦਾ ਸੀਗਾ ਬਣਾਉਣ ਦਾ ਆਲੂ ਅਤੇ ਚਿੱਟੇ ਚਣੇ, ਫਿਰ ਸੋਚਿਆ ਵੀ ਚਲੋ ਅੱਜ ਕੋਈ ਬਣਾ ਲੈਂਦੇ ਸਬਜ਼ੀ ਅਤੇ ਕੱਲ੍ਹ ਨੂੰ ਦੇਖ ਲਾਂਗੇ ਤਰੀ ਵਾਲੀ ਸਬਜ਼ੀ ਬਣਾਉਣੀ ਹੋਈ ਤਾਂ। ਜੇ ਚਿੱਟੇ ਚਣੇ ਕਹਿਣਗੇ ਚਿੱਟੇ, ਜੇ ਕਾਲੇ ਕਹਿਣਗੇ ਕਾਲੇ ਬਣਾ ਲਾਂਗੇ। ਲਓ ਜੀ, ਇੱਥੇ ਆਪਾਂ ਦੁੱਧ ਲੈਣ ਵੀ ਆ ਗਏ ਸੀਗੇ ਭੈਣ ਜੀ ਹੁਣੇ, ਉਹਨਾਂ ਨੂੰ ਦੁੱਧ ਪਾ ਦਿੱਤਾ ਅਤੇ ਜਿਹੜੇ ਦੋ ਭਾਂਡੇ ਸੀਗੇ ਉਹ ਵੀ ਮੈਨੂੰ ਲਾਲਚ ਹੋ ਗਿਆ ਵੀ ਨਾਲੋਂ ਨਾਲ ਮੈਂ ਧੋ ਦੇਵਾਂ। ਇੱਧਰ ਸਬਜ਼ੀ ਆਪਣੀ ਬਣੀ ਜਾਊਗੀ ਹੌਲੀ ਹੌਲੀ, ਕਿਉਂਕਿ ਭਿੰਡੀਆਂ ਅਤੇ ਪਿਆਜ਼ ਪਹਿਲਾਂ ਆਪਾਂ ਭੁੰਨ ਲਏ, ਨਾਲ ਮਿਰਚਾਂ ਹਰੀਆਂ, ਅਤੇ ਮਿਰਚ ਮਸਾਲੇ ਆਪਾਂ ਬਾਅਦ 'ਚ ਹੀ ਪਾਏ ਸੀਗੇ। ਤੇਲ ਆਪਣੇ ਕੋਲ ਪਹਿਲਾਂ ਕੜ੍ਹਿਆ ਪਿਆ ਸੀਗਾ, ਜਦੋਂ ਜਿਹਨਾਂ ਵਿੱਚ ਸਮੋਸੇ ਕੀਤੇ ਸੀਗੇ ਫਰਾਈ, ਉਹ ਤੇਲ ਕੜ੍ਹਿਆ ਪਿਆ ਸੀ। ਅੱਜ ਉਹ ਹੀ ਆਪਾਂ ਰੀਯੂਜ਼ ਕਰ ਲਿਆ ਉਹਨੂੰ, ਹੋਰ ਤੇਲ ਨਹੀਂ ਪਾਇਆ, ਕਿਉਂਕਿ ਫਿਰ ਉਹ ਜ਼ਿਆਦਾ ਦਿਨ ਰੱਖੇ ਦਾ ਵੀ ਫਾਇਦਾ ਨਹੀਂ ਕੋਈ ਹੈਗਾ। ਅੱਜ ਵਰਤ ਲਿਆ ਅਤੇ ਜਿਹੜਾ ਬਚਿਆ ਆ ਉਹ ਸਵੇਰ ਨੂੰ ਦੇਖਾਂਗੇ, ਜਦੋਂ ਪਸ਼ੂਆਂ ਦੀ ਫੀਡ ਫੂਡ ਭੇਣੀ ਆ ਆਪਾਂ, ਭੇਜ ਦਾ ਪੇੜਾ ਉਹਨਾਂ ਦਾ, ਅਤੇ ਉਦੋਂ ਚਾਹ ਬਚੇ ਜਾਂ ਕੁਛ ਹੋਰ ਬਚੇ ਫਿਰ ਵਿੱਚ ਪਾ ਦਈਦਾ। ਵਿੱਚ ਸੁੱਕਾ ਪੇੜਾ ਫੇਰ ਦਾਂਗੇ ਭਾਂਡੇ ਦੇ, ਸਾਫ਼ ਹੋ ਜਾਊਗਾ, ਕਿਉਂਕਿ ਜ਼ਿਆਦਾ ਨਹੀਂ ਸੀ ਮੈਂ ਪਾਇਆ, ਥੋੜ੍ਹੇ ਜਿਹੇ ਤੇਲ ਦੇ ਵਿੱਚ ਗਰਮ ਕਰਕੇ ਦਿੱਤੇ ਸੀ ਸਮੋਸੇ। ਜੇ ਆਏ ਆ ਤਾਂ ਫਿਰ ਲੈ ਕੇ ਆਉਣੇ ਪੈਂਦੇ, ਪਿੰਡੋਂ ਤਾਂ ਨਹੀਂ ਲਿਆਂਦੇ ਸੀ, ਅੱਜ ਤਾਂ ਨੂਰ ਮਹਿਲ ਇਹ ਗਏ ਸੀ, ਉੱਥੋਂ ਹੀ ਮੰਗਵਾਏ ਸੀ ਇਹਨਾਂ ਕੋਲੋਂ। ਕਿ ਆਪਾਂ ਤਾਂ ਵੱਡੇ ਤਾਂ ਚਲੋ ਰੋਟੀ ਪਾਣੀ ਖਾ ਕੇ ਵੀ ਵਧੀਆ ਸਾਰ ਲਈਦਾ, ਨਿਆਣਿਆਂ ਨੂੰ, ਨਿਆਣੇ ਨਾਲ ਆਏ ਸੀਗੇ, ਕੁੜੀਆਂ ਸੀਗੀਆਂ, ਅਤੇ ਫਿਰ ਇੱਦਾਂ ਹੋ ਗਿਆ, ਇੱਕ ਮੇਰੀ ਭਤੀਜੀ ਸੀ ਅਤੇ ਇੱਕ ਉਹਦੇ ਦੋ ਉਹਦੇ ਮਾਮੇ ਦੀਆਂ ਕੁੜੀਆਂ ਸੀਗੀਆਂ ਨਾਲ, ਵੀ ਚਲੋ ਬੱਚੇ ਆਏ ਉਹਨਾਂ ਨੂੰ ਕੁਛ ਖਾਣ ਨੂੰ ਹੋਵੇ। ਅਤੇ ਨਿਆਣਾ ਆਪਣੇ ਘਰੇ ਤਾਂ ਖਾਂਦਾ ਪੀਂਦਾ ਹੀ ਹੈ, ਇੱਦਾਂ ਨਹੀਂ ਹੁੰਦਾ ਵੀ ਨਹੀਂ। ਅਤੇ ਜਦੋਂ ਚਲੋ ਭੂਆ ਫੁੱਫੀਆਂ ਦੇ ਆਉਂਦੇ ਨਿਆਣੇ, ਚਾਅ ਹੁੰਦਾ ਆ ਨਿਆਣਿਆਂ ਨੂੰ ਵੀ। ਇੱਥੇ ਆਪਾਂ ਜੀ ਤੜਕਾ ਲਾਉਂਦੇ ਲਾਉਂਦੇ ਨਾਲੋਂ ਨਾਲ ਆਪਾਂ ਆਟਾ ਗੁੰਨਾਂਗੇ ਜੀ। ਜਦ ਤੱਕ ਭਿੰਡੀਆਂ ਅਤੇ ਪਿਆਜ਼ ਹੋਣਗੇ ਆਪਾਂ ਆਟਾ ਗੁੰਨ ਲਾਂਗੇ।
ਆਟਾ ਵੀ ਮੈਂ ਛਾਣ ਕੇ ਲੈ ਆਈ ਸੀਗੀ। ਅੱਜ ਹੋਰ ਕੋਈ ਕੰਮ ਕਾਰ ਕਰਦਿਆਂ ਦੀ ਵੀਡੀਓ ਨਹੀਂ ਬਣਾ ਹੋਈ ਜੀ। ਬਸ ਰੋਟੀ ਸਬਜ਼ੀ, ਜਿਹੜਾ ਕੰਮ ਆਪਾਂ ਰਸੋਈ ਵਿੱਚ ਕੀਤਾ ਉਹੀ ਵੀਡੀਓ ਬਣਾਈ ਆ, ਕਿਉਂਕਿ ਇੱਥੇ ਤਾਂ ਮੈਂ ਕੈਮਰਾ ਫੋਨ ਕਿਤੇ ਨਾ ਕਿਤੇ ਟਿਕਾ ਲੈਂਦੀ ਹੁੰਦੀ ਹਾਂ ਅਤੇ ਬਣ ਜਾਂਦੀ। ਬਾਹਰ ਫਿਰ ਔਖਾ ਹੋ ਜਾਂਦਾ, ਬਾਹਰ ਤਾਂ ਜੇ ਕੋਈ ਕੋਲ ਹੋਵੇ ਤਾਂ ਵੀਡੀਓ ਬਣਾਵੇ, ਅਤੇ ਨਹੀਂ ਰੋਜ਼ ਰੋਜ਼ ਨਿਆਣਾ ਵੀ ਨਹੀਂ ਕੋਈ ਆਖੇ ਲੱਗਦਾ ਜੀ। ਜੇ ਸਟੈਂਡ ਮੈਂ ਇਹਨਾਂ ਨੂੰ ਕਿਹਾ ਆ ਵੀ ਉਹ ਪਹਿਲਾਂ ਸੀਗਾ ਸਾਡੇ ਕੋਲ, ਤਾਂ ਉਹਦਾ ਇੱਕ ਸਾਈਡ ਜਿਹੀ ਟੁੱਟ ਗਈ ਤਾਂ ਉਹਦੇ ਫਿਰ ਉਹ ਟਿਕਦਾ ਨਹੀਂ ਸੀ, ਤਾਂ ਕਰਕੇ ਹੁਣ ਕਹਿੰਦੇ ਤੁਹਾਨੂੰ ਨਵਾਂ ਲਿਆ ਕੇ ਦਊਂਗਾ ਜਿੱਦਣ ਗਿਆ ਮੈਂ ਸ਼ਹਿਰ ਨੂੰ। ਅਤੇ ਅੱਜ ਤਾਂ ਸੰਡੇ ਸੀ ਕਰਕੇ, ਐਤਵਾਰ ਸੀ, ਤਾਂ ਬਾਜ਼ਾਰ ਬੰਦ ਸੀਗਾ। ਪੁੱਛ ਕੇ ਤਾਂ ਅੱਜ ਵੀ ਆਉਣਾ ਸੀ ਵੀ ਜੇ ਮਿਲ ਜੂਗਾ ਤਾਂ ਲੈ ਆਵਾਂ। ਫਿਰ ਜੇ ਆਪਾਂ ਵਿਹੜੇ ਵਿੱਚ ਕੋਈ ਕੰਮ ਪਸ਼ੂਆਂ ਵੱਲ ਕਰਦੇ ਹਾਂ ਤਾਂ ਫਿਰ ਚਲੋ, ਜਾਂ ਕੱਪੜੇ ਵਗੈਰਾ ਧੋਣੇ ਆ, ਉਹ ਆਪਾਂ ਫਿਰ ਰੱਖ ਲਈਏ ਸਟੈਂਡ 'ਤੇ ਫੋਨ, ਤਾਂ ਫਿਰ ਵਧੀਆ ਸੋਹਣੀ ਬਣ ਜਾਂਦੀ ਵੀਡੀਓ। ਇੱਥੇ ਤਾਂ ਜਿੱਦਾਂ ਅੱਜ ਰੱਖ ਹੋਇਆ ਫੋਨ ਤੇ ਮੈਂ ਰੱਖ ਕੇ ਵੀਡੀਓ ਬਣਾ ਲਈ ਜੀ। ਲਓ ਜੀ, ਕੋਇਲ ਬੋਲਦੀ ਆਪਣੇ ਇੱਥੇ ਲਾਗੇ ਭਾਜੀ ਕੇ ਪੈਲਕਣ ਦਾ ਦਰਖਤ ਆ, ਉਹਦੇ ਉੱਤੇ ਬੈਠ ਜਾਂਦੀਆਂ ਆ ਕੇ। ਆਹੀ ਕੰਮ ਕਰਦਿਆਂ ਨੂੰ ਗਰਮੀ ਨੇ ਕਿਤੇ ਬੱਸ ਕਰਾਈ ਪਈ ਆ ਰਸੋਈ ਵਿੱਚ। ਇਹ ਮੈਨੂੰ ਕਹਿੰਦੇ ਖੂਹ ਨੂੰ ਜਾਣ ਲੱਗੇ, ਕਹਿੰਦੇ ਪੱਠੇ ਵੱਢਣੇ ਇੱਦਾਂ ਦੇ 'ਚ ਤਾਂ ਔਖੇ ਆ। ਮੈਂ ਕਿਹਾ ਅੱਛਾ ਚਲੋ ਠੀਕ ਹੈ ਵੀ ਸਾਰਿਆਂ ਨੂੰ ਔਖਾ ਲੱਗਦਾ ਕੰਮ, ਪਰ ਸਾਡੇ ਵੱਲ ਨਹੀਂ ਕੋਈ ਦੇਖਦਾ ਵੀ ਇਹਨਾਂ ਨੂੰ ਕਿੰਨਾ ਔਖਾ ਜਿਹੜੀਆਂ ਰੋਟੀ ਸਬਜ਼ੀ ਕਰਦੀਆਂ ਆ ਰਸੋਈ ਵਿੱਚ। ਉੱਥੇ ਤਾਂ ਆ ਕੇ ਕਹਿ ਦੇਣਾ ਲੈ ਕੀ ਦੋ ਰੋਟੀਆਂ ਹੀ ਲਾਈਆਂ, ਇੱਦਾਂ ਕਰਦੇ ਹੁੰਦੇ ਆ। ਚੁੱਪ ਕਰ ਜਾਈਦਾ, ਚਲੋ ਵੀ ਦੋ ਰੋਟੀਆਂ ਹੀ ਆ, ਬਾਕੀ ਦਾ ਜਿਹੜਾ ਕੰਮ ਕੀਤਾ ਉਹ ਗਿਣਤੀ 'ਚ ਨਹੀਂ ਹੁੰਦਾ ਕਿਸੇ ਦੇ। ਜੀ ਆਪਣੀਆਂ ਤਾਂ ਵੀਡੀਓ ਸਾਦੀਆਂ ਸਿੰਪਲ ਇੱਦਾਂ ਦੀਆਂ ਹੁੰਦੀਆਂ, ਜੋ ਰੋਟੀ ਸਬਜ਼ੀ ਜਾਂ ਜੋ ਘਰ ਦਾ ਕੰਮ ਕਰਦੇ ਆ। ਹੋਰ ਵਾਧੂ ਕੋਈ ਚੀਜ਼ ਨਾ ਖਾਣੀ ਦੱਸੀ ਆ, ਪਰਹੇਜ਼ ਦੱਸਿਆ ਤਾਂ ਨਾ ਬਣਾਈ ਹੁੰਦੀ ਆ। ਅੱਜ ਇਹ ਦੁਪਹਿਰੇ ਕਹਿੰਦੇ ਸੀ, ਕਹਿੰਦੇ ਸੇਵੀਆਂ ਬਣਾ ਲਾ, ਅਤੇ ਨਿਆਣੇ ਕਿੱਥੇ ਮਿੱਠੀ ਚੀਜ਼ ਨੂੰ ਬਾਹਲਾ ਮੂੰਹ ਲਾ ਕੇ ਖੁਸ਼ ਆ। ਫਿਰ ਮੈਂ ਕਿਹਾ ਨਿਆਣਿਆਂ ਨੇ ਖਾਧੀਆਂ ਨਾ, ਫਿਰ ਇੱਥੇ ਪਈਆਂ ਰਹਿਣੀਆਂ ਆ, ਤੁਹਾਨੂੰ ਬਣਾ ਦੂੰਗੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਬਣਾ ਦੂੰਗੀ। ਵੀ ਐਵੇਂ ਦੁੱਧ ਵੀ ਇੰਨਾ ਕਾਠ ਮਾਰਨਾ ਤਾਂ ਸੇਵੀਆਂ ਵੀ ਮੁੜ ਕੇ ਨਿਆਣਿਆਂ ਨੇ ਖਾਧੀਆਂ ਨਾ, ਉਹ ਫਿਰ ਮਨ ਜਿਹਾ ਉੱਦਾਂ ਉਹ ਖਰਾਬ ਹੁੰਦਾ ਵੀ ਚੀਜ਼ ਬਣਾਈ ਆ ਤਾਂ ਖਾਧੀ ਨਹੀਂ। ਨਿਆਣੇ ਅੱਜ ਕੱਲ੍ਹ ਮਿੱਠਾ ਖਾ ਕੇ ਨਹੀਂ ਖੁਸ਼ ਹੈਗੇ, ਉਹਨਾਂ ਨੂੰ ਲੂਣ ਵਾਲੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਹੋਣ, ਨਮਕੀਨ।
ਇੱਦਾਂ ਜੀ ਤੜਕਾ ਲੱਗਦੇ ਲੱਗਦੇ ਆਪਣੇ ਕਈ ਕੰਮ ਹੋ ਜਾਂਦੇ ਆ। ਭਾਂਡੇ ਭੂੰਡੇ ਵੀ ਧੋ ਲਈਦੇ ਆ ਅਤੇ ਆਟਾ ਵੀ ਗੁੰਨ ਲਈਦਾ ਆ ਖੜ੍ਹੇ ਖੜ੍ਹੇ ਇੱਥੇ ਸੈਲਫ 'ਤੇ। ਅਤੇ ਜੇ ਹੁਣ ਮੇਰੇ ਵਰਗੀ ਨੇ ਬਾਹਰ ਚੁੱਲ੍ਹੇ 'ਤੇ ਕੰਮ ਕਰਨਾ ਹੋਵੇ ਜਾਂ ਮੰਨ ਲਓ ਗੈਸ ਵੀ ਬਾਹਰ ਲੈ ਕੇ ਜਾਣਾ ਹੋਵੇ, ਅੰਦਰੋਂ ਚੀਜ਼ਾਂ ਹੀ ਕਿੰਨੀਆਂ ਢੋਣੀਆਂ ਪੈਂਦੀਆਂ ਜੀ ਬਾਹਰ। ਬਾਹਰ ਤਾਂ ਕਿਚਨ ਜੇ ਬਣੀ ਹੋਵੇ, ਓਪਨ ਹੀ ਹੋਵੇ ਭਾਵੇਂ ਕਿਚਨ, ਅਤੇ ਉੱਥੇ ਚਲੋ ਮਾੜੀ ਮੋਟੀ ਚੀਜ਼ ਉੱਧਰ ਰੱਖਿਆ ਹੋਵੇ ਕੁਛ ਨਾ ਕੁਛ, ਅਤੇ ਫਿਰ ਤਾਂ ਠੀਕ ਹੈ, ਨਹੀਂ ਤਾਂ ਮੇਰੇ ਤਾਂ ਗੇੜੇ ਹੀ ਬਹੁਤ ਵੱਜਦੇ ਆ ਜੇ ਮੈਂ ਬਾਹਰ ਰੋਟੀ ਪਾਣੀ ਕਰਨ ਲੱਗ ਵੀ ਜਾਵਾਂ ਤਾਂ। ਕਦੇ ਮਿਰਚ ਮਸਾਲੇ ਵਾਲੀ ਲੈ ਜਾਓ ਡੱਬੀਆਂ, ਕਦੇ ਕੁਛ ਕਦੇ ਕੁਛ, ਕਿਉਂਕਿ ਟੋਟਲੀ ਚੀਜ਼ ਹੀ ਸਾਰੀ ਰਸੋਈ ਵਿੱਚ ਪਈ ਆ ਅਤੇ ਇੱਥੋਂ ਹੀ ਸਾਰੀਆਂ ਬਾਹਰ ਢੋਣੀਆਂ ਪੈਣੀਆਂ ਆ। ਉਹਦੇ ਨਾਲੋਂ ਬਿਹਤਰ ਆ ਵੀ ਇੱਥੇ ਗਰਮੀ ਗੁਰਮੀ ਝੱਲ ਲਈਦੀ ਆ। ਸਿਆਲਾਂ ਨੂੰ ਤਾਂ ਚਲੋ ਇੱਦਾਂ ਹੋ ਜਾਂਦਾ, ਚੁੱਲ੍ਹਾ ਸੇਕਣ ਨੂੰ ਦਿਲ ਕਰਦਾ ਜਦੋਂ ਅੱਗ 'ਤੇ, ਫਿਰ ਚੁੱਲ੍ਹਾ ਬਾਲ ਲਈਦਾ। ਉਦੋਂ ਜ਼ਿਆਦਾਤਰ ਸਬਜ਼ੀ ਸਾਗ ਸਬਜ਼ੀਆਂ ਹੀ ਹੁੰਦੇ ਆ ਅਤੇ ਚਲੋ ਜੇ ਬਣੀ ਵੀ ਹੋਵੇ ਤਾਂ ਆਪਾਂ ਚੱਕ ਕੇ ਬਾਹਰ ਲੈ ਜਾਈਏ ਜਾਂ ਬਾਹਰ ਹੀ ਤੜਕਾ ਲਾਉਣਾ ਹੋਵੇ, ਇੰਨਾ ਔਖਾ ਨਹੀਂ ਲੱਗਦਾ ਗੇੜੇ ਲਾਉਣਾ। ਗਰਮੀ 'ਚ ਤਾਂ ਉੱਦਾਂ ਹੀ ਬੱਸ ਹੋ ਜਾਂਦੀ ਹੈ ਜੀ। ਕਈ ਵੇਲੇ ਅਰਜਨ ਤੋਂ ਮੈਂ ਚੀਜ਼ਾਂ, ਜੇ ਮੈਂ ਬਾਹਰ ਕੰਮ ਕਰਨ ਲੱਗ ਪਿਆ, ਇੱਕ ਦਿਨ ਮੈਂ ਇੰਡਕਸ਼ਨ ਰੱਖ ਲਿਆ ਬਾਹਰ, ਮੈਂ ਅਰਜਨ ਨੂੰ ਕਹਾਂ ਉਹ ਲਿਆ ਦੇ ਪੁੱਤ ਮੈਨੂੰ, ਉਹ ਲਿਆ ਦੇ, ਨਿਆਣਾ ਵੀ ਖਿੱਝ ਜਾਂਦਾ ਜੀ ਵੀ ਮੈਨੂੰ ਘੜੀ ਘੜੀ ਇਸੇ ਕੰਮ 'ਤੇ ਲਾਇਆ ਆ। ਲਓ ਜੀ, ਇੱਥੇ ਆਪਣੇ ਭਿੰਡੀਆਂ ਤੇ ਪਿਆਜ਼ ਹੋ ਗਏ ਸੀਗੇ, ਕਿਉਂਕਿ ਬਾਹਲੇ ਨਹੀਂ ਲੂਹ ਰਹਿ ਕੇ ਬਣਾਉਂਦੀ ਹੁੰਦੀ ਮੈਂ, ਉਹ ਵੀ ਨਹੀਂ ਫਿਰ ਸਵਾਦ ਆਉਂਦਾ ਸਬਜ਼ੀ ਦਾ ਸਹੀ। ਇੱਥੇ ਆਪਾਂ ਪਾਵਾਂਗੇ ਜੀ ਹੁਣ ਇਹਦੇ ਵਿੱਚ ਲੋੜ ਮੁਤਾਬਕ ਮਿਰਚ ਮਸਾਲਾ ਜੋ ਵੀ ਪਾਉਣਾ ਆਪਾਂ। ਲੂਣ ਆਪਾਂ ਜੀ ਐਂਡ 'ਤੇ ਪਾਈਦਾ, ਜਿਸ ਹਿਸਾਬ ਨਾਲ ਮਰਜ਼ੀ ਭਿੰਡੀਆਂ ਬਣਾ ਲਈਏ, ਚਾਹੇ ਭਿੰਡੀਆਂ ਨੂੰ ਪਹਿਲਾਂ ਫਰਾਈ ਕਰ ਲਈਏ, ਚਾਹੇ ਪਿਆਜ਼ਾਂ ਨੂੰ ਪਹਿਲਾਂ ਕਰ ਲਈਏ, ਲੂਣ ਹਮੇਸ਼ਾ ਬਾਅਦ ਵਿੱਚ ਹੀ ਪਾਉਂਦੀ ਹੁੰਦੀ ਮੈਂ। ਜਦੋਂ ਆਪਾਂ ਲੂਣ ਪਹਿਲਾਂ ਪਾ ਦਿੰਦੇ ਹਾਂ ਜੀ, ਉਹ ਬਾਹਲੀਆਂ ਨਰਮ ਜਿਹੀਆਂ ਹੋ ਕੇ ਅਤੇ ਫਿਰ ਉਹ ਫਿਸ ਜਿਹੀਆਂ ਜਾਂਦੀਆਂ ਭਿੰਡੀਆਂ, ਨਹੀਂ ਤਾਂ ਇੱਦਾਂ ਕੱਲੀਆਂ ਕੱਲੀਆਂ ਜਿਹੀਆਂ ਰਹਿੰਦੀਆਂ, ਬਹੁਤ ਸੋਹਣੀਆਂ ਬਣਦੀਆਂ। ਬਾਕੀ ਸਭ ਦਾ ਆਪੋ ਆਪਣਾ ਹਿਸਾਬ ਆ ਜੀ ਦਾਲ ਸਬਜ਼ੀ ਬਣਾਉਣ ਦਾ। ਆਪਾਂ ਜਿੱਦਾਂ ਬਣਾਉਂਦੇ ਹਾਂ, ਆਪਾਂ ਤੁਹਾਡੇ ਨਾਲ ਉੱਦਾਂ ਸ਼ੇਅਰ ਕਰਦੇ ਹਾਂ। ਸਾਰੇ ਆਪਣੇ ਆਪਣੇ ਕੰਮ ਵਿੱਚ ਬੈਸਟ ਹੁੰਦੇ ਆ ਜੀ, ਪਰਫੈਕਟ ਹੁੰਦੇ ਆ। ਅਤੇ ਆਪਾਂ ਜੋ ਬਣਾਉਂਦੇ ਹਾਂ ਆਪਣੇ ਘਰ ਦੇ ਉਹਦੀ ਸਲਾਹੁਤ ਕਰ ਦੇਣ ਵੀ ਬਹੁਤ ਸਵਾਦ ਬਣੀ ਸਬਜ਼ੀ, ਬਹੁਤ ਸਵਾਦ ਆ। ਇੰਨੇ 'ਚ ਅਸੀਂ ਤਾਂ ਖੁਸ਼ ਹੋ ਜਾਂਦੀਆਂ ਆ ਵੀ ਚਲੋ ਸਾਨੂੰ ਕਹਿ ਦਿੱਤਾ ਵੀ ਤੁਸੀਂ ਦਾਲ ਸਬਜ਼ੀ ਬਹੁਤ ਸਵਾਦ ਬਣਾਈ ਆ। ਲਓ ਜੀ, ਆਪਾਂ ਇੱਥੇ ਹੁਣ ਸਾਰੇ ਹਲਦੀ, ਮਿਰਚ ਲਾਲ ਅਤੇ ਨਮਕ ਪਾ ਕੇ ਅਤੇ ਆਪਾਂ ਦੇਵਾਂਗੇ ਰਲਾ। ਲਓ ਜੀ, ਕੱਲੀਆਂ ਕੱਲੀਆਂ ਭਿੰਡੀਆਂ ਇੱਦਾਂ ਬਣੀਆਂ ਬਹੁਤ ਸੋਹਣੀਆਂ। ਲਓ ਜੀ, ਮੋਰ ਆ ਗਿਆ ਆਪਣੀ ਡਿਊਟੀ ਨਿਭਾਉਣ ਫੇਰ।
ਅਤੇ ਇੱਥੇ ਆਪਾਂ ਨਾਲ ਲੱਗਦੇ ਰੋਟੀ ਪਕਾ ਲਾਂਗੇ, ਤਵਾ ਰੱਖ ਲਿਆ ਸੀ ਧੋ ਕੇ। ਜਦੋਂ ਗਰਮੀ ਲੱਗਦੀ ਹੋਵੇ ਤਾਂ ਕੰਮ ਕਾਹਲੀ ਕਾਹਲੀ ਕਰਦੇ ਹੋਈਏ ਤਾਂ ਮੱਲੋ ਮੱਲੀ ਅੱਜ ਮੇਰੇ ਕੋਲੋਂ ਰੋਟੀਆਂ ਵੀ ਇੱਦਾਂ ਹੋਈ ਜਾਂਦੀਆਂ ਸੀ, ਇੱਕ ਦੋ ਰੋਟੀਆਂ ਮੇਰੇ ਕੋਲ ਇਕੱਠੀਆਂ ਜਿਹੀਆਂ ਹੋ ਗਈਆਂ। ਕਾਹਲੀ ਕਾਹਲੀ ਕੰਮ ਕਰਨਾ ਹੋਵੇ ਫਿਰ ਇਹ ਹੁੰਦਾ ਵੀ ਚਲੋ ਛੇਤੀ ਛੇਤੀ ਵੀਡੀਓ ਬਣਾ ਲਈਏ ਅਤੇ ਵੀਡੀਓ ਨੂੰ ਐਡਿਟ ਕਰੀਏ, ਵੋਇਸ ਓਵਰ ਕਰੀਏ ਅਤੇ ਫਿਰ ਵੀਡੀਓ ਨੂੰ ਪਾਉਣਾ ਵੀ ਅਪਲੋਡ ਵੀ ਕਰਨਾ ਹੁੰਦਾ, ਤੁਹਾਡੇ ਤੱਕ ਵੀ ਪਹੁੰਚਾਉਣੀ ਹੁੰਦੀ ਆ। ਸੋਰੀ ਆ ਜੀ, ਮੇਰੇ ਕੋਲ ਸ਼ਾਮ ਨੂੰ ਲੇਟ ਹੋ ਜਾਂਦੀ ਮੈਂ, ਮੈਨੂੰ ਵਿੱਚ ਪਸ਼ੂ ਪਾ ਦਾ ਕੰਮ ਕਰਨਾ ਪੈਂਦਾ, ਤਾਂ ਕਰਕੇ ਵੀ ਵੀਡੀਓ ਲੇਟ ਬਣਦੀ। ਜੇ ਰੋਟੀ ਹੁਣ ਬਿਲਕੁਲ ਹੀ ਦੁਪਹਿਰੇ ਜੇ ਬਣਾ ਕੇ ਰੱਖ ਲਓ 5, 5:30, ਉਹ ਵੀ ਨਹੀਂ ਫਿਰ ਖਾਣ ਦਾ ਸਵਾਦ ਆਉਂਦਾ। ਤਾਂ ਕਰਕੇ ਫਿਰ ਸ਼ਾਮ ਦੀ ਰੋਟੀ ਸਬਜ਼ੀ ਦੀ ਨਾਲ ਵੀਡੀਓ ਬਣਾਉਣੀ ਹੁੰਦੀ ਆ ਅਤੇ ਲੇਟ ਹੋ ਜਾਈਦਾ। ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਰੇ ਜਾਣੇ ਵੀਡੀਓ ਦੇਖਦੇ ਆ, ਕਮੈਂਟ ਕਰਦੀਆਂ ਭੈਣਾਂ, ਬਹੁਤ ਹੌਸਲਾ ਮਿਲਦਾ ਭੈਣੋ, ਤੁਹਾਡੇ ਸਿਰ 'ਤੇ ਹੀ ਆ, ਤੁਹਾਡੇ ਹੌਸਲੇ ਨਾਲ ਹੀ ਆ। ਨਹੀਂ ਤਾਂ ਮੈਂ ਤਾਂ ਹਫ਼ਤੇ 'ਚ ਇੱਕ ਵਾਰੀ ਵੀਡੀਓ ਪਾਉਣ ਵਾਲੀ ਸੀ। ਮੈਨੂੰ ਪੰਜਾਬੀ ਕਿਚਨ ਬਲੌਗ ਵਾਲੇ ਜਿਹੜੇ ਸਿਸਟਰ ਆ, ਉਹਨਾਂ ਨੇ ਬਹੁਤ ਕਹਿਣਾ ਤੁਸੀਂ ਡੇਲੀ ਵੀਡੀਓ ਪਾਇਆ ਕਰੋ। ਅਤੇ ਐਵੇਂ ਕਿਉਂ ਕਹਾਂ, ਮੈਂ ਉਹਨਾਂ ਤੋਂ ਹੀ ਜ਼ਿਆਦਾ ਉਹਨਾਂ ਦੇ ਹੌਸਲੇ ਨਾਲ ਹੀ ਲੱਗੀ ਵੀਡੀਓ ਪਾਉਣ। ਸਭ ਤੋਂ ਪਹਿਲਾਂ ਮੈਨੂੰ ਉਹਨਾਂ ਨੇ ਜਿੱਦਾਂ ਕਮੈਂਟ ਕਰਕੇ ਹੌਸਲਾ ਜਿਹਾ ਦੇਣਾ ਵੀ ਤੁਸੀਂ ਭੈਣੇ ਤੂੰ ਰੋਜ਼ ਵੀਡੀਓ ਪਾਇਆ ਕਰ। ਅਤੇ ਚਲੋ ਆਪਾਂ ਰੋਜ਼ ਵੀਡੀਓ ਪਾਉਣ ਲੱਗੇ। ਹੁਣ ਜਿੰਨੀਆਂ ਵੀ ਭੈਣਾਂ ਜੁੜੀਆਂ ਨਾਲ ਕਮੈਂਟ ਕਰਦੀਆਂ, ਬਹੁਤ ਚੰਗਾ ਲੱਗਦਾ ਜੀ। ਹੁਣ ਤਾਂ ਕਈ ਰਿਸ਼ਤੇਦਾਰੀਆਂ ਆਪਣੀਆਂ ਭੈਣਾਂ ਦੀਆਂ ਹੋਰ ਬਣ ਗਈਆਂ ਆ। ਅਤੇ ਹੁਣ ਮੇਰੇ ਭੈਣ ਭਰਾ ਸ਼ਾਮ ਨੂੰ ਫੋਨ ਕਰਦੇ ਆ ਅਤੇ ਮੇਰੇ ਤੋਂ ਫੋਨ ਨਹੀਂ ਜੀ ਚੱਕ ਹੁੰਦਾ, ਜਾਂ ਤਾਂ ਵੀਡੀਓ ਬਣਦੀ ਹੁੰਦੀ ਜਾਂ ਵੀਡੀਓ ਅਪਲੋਡ ਹੁੰਦੀ ਹੁੰਦੀ ਜਾਂ ਮੈਂ ਐਡਿਟ ਕਰਦੀ ਹੁੰਦੀ, ਫਿਰ ਉਹ ਥੋੜ੍ਹਾ ਜਿਹਾ ਨਾਰਾਜ਼ਗੀ ਜਿਹੀ 'ਚ ਹੋ ਜਾਂਦੇ। ਮੈਂ ਹੁਣ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਮੇਰਾ ਵੀ ਇਹ ਜਿੱਦਾਂ ਤੁਸੀਂ ਸ਼ਿਫਟਾਂ ਲਾ ਕੇ ਆਉਂਦੇ, ਤੁਹਾਡਾ ਕੰਮ ਆ, ਮੇਰਾ ਵੀ ਇਹ ਕੰਮ ਆ ਨਾ, ਵੀ ਮੈਨੂੰ ਵੀ ਜ਼ਰੂਰੀ ਆ ਇਹ। ਤੁਸੀਂ ਜਾਂ ਤਾਂ ਵੀਡੀਓ ਪਈ ਤੋਂ ਬਾਅਦ 'ਚ ਫੋਨ ਕਰਿਆ ਕਰੋ ਅਤੇ ਜਾਂ ਫਿਰ ਹੈ ਨਾ ਦਿਨੇ ਲਾ ਲਿਆ ਕਰੋ। ਵੀ ਮੇਰੇ ਕੋਲ ਜਦੋਂ ਟਾਈਮ ਹੁਣ ਚਲੋ ਇਹ ਆਪਾਂ ਰੂਟੀਨ ਹੀ ਬਣਾ ਲਈ ਆਪਣੀ, ਆਪਾਂ ਆਪਣਾ ਕੰਮ ਆ ਇਹ, ਆਪਾਂ ਕੰਮ ਕਰਦੇ ਹਾਂ, ਕਿਸਮ ਦੀ ਡਿਊਟੀ ਆ ਆਪਣੀ ਇਹ ਹੁਣ, ਅਤੇ ਇਹ ਨਿਭਾਉਣੀ ਪੈਣੀ ਆ ਜੀ। ਕਿਉਂਕਿ ਹੁਣ ਆਪਣੇ ਭੈਣ ਭਰਾਵਾਂ ਦੇ ਨਾਲ ਨਾਲ ਤੁਸੀਂ ਵੀ ਭੈਣ ਭਰਾ ਸਾਰੇ ਜੁੜ ਗਏ ਆ ਸਾਡੇ ਨਾਲ, ਅਤੇ ਇਹ ਹੁੰਦਾ ਵੀ ਚਲੋ ਜਿਹੜਾ ਆਪਾਂ ਕੰਮ ਕਾਰ ਕੀਤਾ ਆ, ਆਪਾਂ ਸਾਰੇ ਭੈਣ ਭਰਾਵਾਂ ਨਾਲ ਸਾਂਝਾ ਕਰੀਏ ਜੀ।
ਫਿਰ ਗੁੱਸਾ ਰੋਸਾ ਝੱਲ ਲਈਦਾ ਆ ਜੀ, ਕੋਈ ਗੱਲ ਨਹੀਂ ਕੋਈ। ਜਦੋਂ ਹੁਣ ਨਹੀਂ ਉਹਨਾਂ ਨੂੰ ਟਾਈਮ ਦੇ ਹੁੰਦਾ, ਫਿਰ ਵੀ ਮੈਂ ਤਾਂ ਰਾਤ ਨੂੰ ਮੈਨੂੰ 11 ਵੱਜ ਜਾਂਦੇ ਆ। ਜਿਹਦਾ ਕਿਸੇ ਦਾ ਫੋਨ ਆਇਆ ਉਹਨੂੰ ਬਾਅਦ ਵਿੱਚ ਕਰ ਲੈਣਾ ਆ। ਅਤੇ ਜਿੱਦਾਂ ਹੁਣ ਵੀਡੀਓ ਮੈਂ ਮੇਰੀ ਸਾਰੀਆਂ ਭੈਣਾਂ ਦੇਖਦੀਆਂ ਵੀਡੀਓ 'ਤੇ ਕਮੈਂਟ ਕਰਦੀਆਂ, ਮੈਂ ਵੀ ਫਿਰ ਜਿੰਨਾ ਹੋ ਸਕਦਾ ਜਿਹਦੀ ਜਿਹਦੀ ਵੀਡੀਓ ਮੈਂ ਆਪਣੀ ਵੀਡੀਓ ਅਪਲੋਡ 'ਤੇ ਲਾ ਕੇ ਅਤੇ ਫਿਰ ਨਾਲੋਂ ਨਾਲ ਦੇਖੀ ਜਾਣੇ ਬਲੋਗ। ਵੀ ਜਿੱਦਾਂ ਹੁਣ ਜਿਹੜਾ ਭੈਣ ਭਰਾ ਮੈਨੂੰ ਸਪੋਰਟ ਕਰਦਾ, ਮੇਰਾ ਫਰਜ਼ ਬਣਦਾ ਉਹਨੂੰ ਸਪੋਰਟ ਕਰਨ ਦਾ, ਹੈ ਨਾ। ਤਾਂ ਕਰਕੇ ਫਿਰ ਅੱਜ ਤਾਂ ਮੇਰੇ ਕੋਲ ਪ੍ਰਾਹੁਣੇ ਆਏ ਸੀ, ਕਿਸੇ ਦਾ ਬਲੋਗ ਨਹੀਂ ਦੇਖ ਹੋਇਆ ਵੀ ਕਿਹਦਾ ਕਿਹਦੇ ਨੋਟੀਫਿਕੇਸ਼ਨਾਂ ਆਈਆਂ। ਹੁਣ ਮੈਂ ਆਹ ਵੀਡੀਓ ਅਪਲੋਡ 'ਤੇ ਜਦੋਂ ਅਪਲੋਡ ਹੋਣ 'ਤੇ ਲਾਤੀ ਅਤੇ ਉਸ ਤੋਂ ਬਾਅਦ 'ਚ ਫਿਰ ਮੈਂ ਦੇਖੂੰਗੀ ਸਾਰੀਆਂ ਭੈਣਾਂ ਦੇ ਬਲੋਗ। ਇੱਦਾਂ ਨਾ ਸੋਚੋ ਵੀ ਮੈਂ ਨਹੀਂ ਦੇਖਣੇ, ਦੇਖੂੰਗੀ ਜੀ ਸਾਰੀਆਂ ਭੈਣਾਂ ਦੇ ਬਲੋਗ। ਹੋ ਸਕਦਾ ਮੇਰਾ ਬਲੋਗ ਤੁਹਾਡੇ ਕੋਲ ਲੇਟ ਪਹੁੰਚੇ, ਮੈਂ ਵੀਡੀਓ ਪਹਿਲਾਂ ਸ਼ੁਰੂ ਕਰ ਦੇਵਾਂ ਦੇਖਣੀਆਂ। ਲਓ ਜੀ, ਆਪਾਂ ਇੱਥੇ ਰੋਟੀ ਲੱਗ ਪਏ ਸੀ ਪਕਾਉਣ। ਜੀ। ਜੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਮੇਰੇ ਤਾਂ ਮੈਂ ਦਵਾਈ ਵੀ ਖਾਧੀ ਆ ਅਤੇ ਮੇਰੇ ਗਲੇ ਦੇ ਵਿੱਚ ਮੈਨੂੰ ਇੱਦਾਂ ਲੱਗਦਾ ਰਹਿੰਦਾ ਜਿੱਦਾਂ ਇੱਕ ਸਾਈਡ ਕੁਛ ਚੁੰਬੜਿਆ ਜਿਹਾ ਹੁੰਦਾ ਆ, ਵੀ ਕੋਈ ਸ਼ੈਲਤ ਸ਼ੁਲਤ ਲੱਗੀ ਆ ਵਿੱਚ, ਇੱਦਾਂ ਵੀ ਕੋਈ ਚੀਜ਼ ਖਾਂਦੀ ਦੇ, ਅਤੇ ਪਤਾ ਨਹੀਂ ਉਹ ਮੈਨੂੰ ਵੀ ਪੱਤੀਆਂ ਹੀ ਪਈਆਂ ਜਾਂ ਕਿੱਦਾਂ। ਮੈਂ ਡਰਦੀ, ਮੈਂ ਤਾਂ ਜ਼ਿਆਦਾ ਡਾਕਟਰ ਕੋਲ ਵੀ ਨਹੀਂ ਜਾਂਦੀ, ਮੈਨੂੰ ਡਰ ਜਿਹਾ ਬਹੁਤ ਲੱਗਦਾ ਆ। ਕੱਲ੍ਹ ਕੁਛ ਆਰਾਮ ਰਿਹਾ, ਅੱਜ ਫੇਰ ਪਤਾ ਨਹੀਂ ਕੁਛ ਖਾਧਾ ਪੀਤਾ ਗਿਆ ਠੰਡਾ ਠੁੰਡਾ, ਫੇਰ ਦੁਬਾਰਾ ਇੱਦਾਂ ਹੋਈ ਸੀ। ਲਓ ਜੀ, ਇੱਥੇ ਆਪਾਂ ਰੋਟੀ ਪਕਾ ਲਈ ਸੀਗੀ ਅਤੇ ਆਪਾਂ ਬਣਾਉਣਾ ਆ ਬੂੰਦੀ ਅਤੇ ਪਿਆਜ਼ ਅਤੇ ਖੀਰਾ ਅਤੇ ਟਮਾਟਰ ਵਾਲਾ ਰਾਇਤਾ। ਨਾਲ ਇਹ ਦੂਸਰਾ ਆਪਾਂ ਜੀਰਾ ਭੁੰਨ ਲਿਆ ਤਵੇ 'ਤੇ, ਇਹਨੂੰ ਆਪਾਂ ਉਹ ਦੂਸਰੇ ਦੇ ਉੱਪਰ ਕੀ ਹੁੰਦਾ ਆ, ਚਕਲੇ ਦੇ ਉੱਪਰ ਕਰ ਲਾਂਗੇ। ਸੌਰੀ ਜੀ, ਵਿੱਚ ਫੋਨ ਦੀ ਰਿੰਗ ਵੱਜੀ। ਇਹ ਤਾਂ ਕੰਪਨੀ ਵਾਲਿਆਂ ਦਾ ਸੀਗਾ ਫੋਨ, ਜਿਹੜੀ ਆਉਂਦੀਆਂ ਹੁੰਦੀਆਂ ਕਾਲਾਂ ਜਿਹੀਆਂ। ਲਓ ਜੀ, ਆਪਾਂ ਚਕਲੇ ਦੇ ਉੱਪਰ ਚੰਗੀ ਤਰ੍ਹਾਂ ਇਹਨੂੰ ਰਗੜ ਲਾਂਗੇ ਇਹਦੇ ਨਾਲ, ਵੇਲਣੇ ਨਾਲ ਬਰੀਕ ਕਰਕੇ, ਅਤੇ ਫਿਰ ਆਪਾਂ ਬਣਾਉਂਦੇ ਹਾਂ ਜੀ ਰਾਇਤਾ। ਅੱਜ ਸੀਗਾ ਵੀ ਸੁੱਕੀ ਸਬਜ਼ੀ ਆ, ਨਾਲ ਰਾਇਤਾ ਬਣਾ ਲਈਏ ਅਤੇ ਖਾਈਏ। ਇਹ ਵੀ ਬੜਾ ਸਵਾਦ ਬਣਿਆ ਜੀ। ਮੈਂ ਖਾ ਕੇ ਦੇਖ ਕੇ ਟੇਸਟ ਫੇਰ ਹੀ ਪਹਿਲਾਂ ਭਿੰਡੀਆਂ ਦੀ ਸਬਜ਼ੀ ਦਾ ਵੀ ਟੇਸਟ ਦੇਖ ਲਿਆ ਸੀ ਅਤੇ ਬਾਅਦ ਵਿੱਚ ਰਾਇਤੇ ਦਾ ਵੀ ਦੇਖ ਕੇ ਫਿਰ ਮੈਂ ਬਾਅਦ ਵਿੱਚ ਇਹਨਾਂ ਨੂੰ ਇਹ ਆ ਗਿਆ ਸੀ ਖੂਹ ਤੋਂ ਹੁਣ, ਅਤੇ ਇਹਨਾਂ ਨੂੰ ਫਿਰ ਬਾਅਦ ਵਿੱਚ ਮੈਂ ਕਿਹਾ ਦੇਖੋ ਤਾਂ ਖਾ ਕੇ, ਕਹਿੰਦੇ ਬਹੁਤ ਸਵਾਦ ਹੈ, ਤੂੰ ਨਹੀਂ ਖਾਧਾ? ਮੈਂ ਕਿਹਾ ਅੱਜ ਮੈਂ ਪਹਿਲੀ ਵਾਰੀ ਚੀਜ਼ ਟੇਸਟ ਕੀਤੀ, ਨਹੀਂ ਤਾਂ ਮੈਂ ਹਮੇਸ਼ਾ ਪਹਿਲਾਂ ਇਹਨਾਂ ਨੂੰ ਕਰਾਉਂਦੀ ਹੁੰਦੀ ਹਾਂ ਟੇਸਟ ਚੀਜ਼ ਦਾ, ਵੀ ਦੇਖੋ ਕਿੱਦਾਂ ਦੀ ਬਣੀ ਆ।
ਤੇ ਲਓ ਜੀ, ਬਹੁਤ ਸੋਹਣਾ ਜੀਰਾ ਭੁੱਜਾ ਸੀ ਤੇ ਬਹੁਤ ਸੋਹਣਾ ਬਰੀਕ ਹੋ ਗਿਆ। ਆਪਾਂ ਹੁਣ ਇਹਨੂੰ ਇੱਕ ਡੱਬੀ ਜਿਹੀ 'ਚ ਪਾ ਕੇ ਤੇ ਕੌਲੀ ਜਿਹੀ ਜਿਹੜੀ ਲੂਣਦਾਨੀ ਦੀ, ਉਹਦੇ ਵਿੱਚ ਪਾ ਕੇ ਰੱਖ ਲਾਂਗੇ। ਸਵੇਰੇ ਦਹੀਂ ਦੁਹੀਂ 'ਚ ਪੈ ਜਾਊਗਾ। ਲਓ ਜੀ, ਕੰਮ ਤਾਂ ਨਿੱਕੇ ਨਿੱਕੇ ਬਹੁਤ ਹੋ ਜਾਂਦੇ ਜੀ, ਜੇ ਸ਼ੌਂਕ ਨਾਲ ਤੇ ਪੂਰੇ ਖੁਸ਼ ਮਨ ਨਾਲ ਕਰੋ ਤੇ ਫਿਰ ਤਾਂ ਬਹੁਤ ਸੋਹਣੇ ਕੰਮ ਹੁੰਦੇ ਆ। ਜੇ ਆਪਾਂ ਖਿਝੇ ਆ, ਫਿਰ ਜਦੋਂ ਮੈਂ ਰੋਟੀ ਪਕਾਉਂਦੀ ਸੀ ਉਦੋਂ ਮੈਨੂੰ ਸੱਚੀ ਗਰਮੀ 'ਤੇ ਗੁੱਸਾ ਬਹੁਤ ਚੜ੍ਹਿਆ, ਇੰਨੀ ਗਰਮੀ, ਇੰਨੀ ਗਰਮੀ, ਤੇ ਉਦੋਂ ਮੇਰੀਆਂ ਰੋਟੀਆਂ ਵਿੰਗੀਆਂ ਟੇਢੀਆਂ ਹੋਈ ਜਾਂਦੀਆਂ ਸੀ ਜੀ। ਇਹ ਲਓ ਜੀ, ਆਪਾਂ ਛੋਟਾ ਜਿਹਾ ਪਿਆਜ਼ ਲਿਆ ਤੇ ਥੋੜ੍ਹਾ ਜਿਹਾ ਟੁਕੜਾ ਆਪਣਾ ਟਮਾਟਰ ਦਾ ਲਿਆ ਤੇ ਥੋੜ੍ਹਾ ਜਿਹਾ ਖੀਰਾ ਲਿਆ। ਇਹ ਲਿਆ ਜੀ ਦੁੱਧ, ਬੂੰਦੀ ਤੇ ਇਹ ਹੈਗਾ ਦਹੀਂ। ਇਹ ਆਪਾਂ ਖੀਰੇ ਨੂੰ, ਟਮਾਟਰ ਨੂੰ ਤੇ ਪਿਆਜ਼ ਨੂੰ ਇਹ ਚੋਪਰ ਵਿੱਚ, ਜਿਹੜਾ ਰੱਸੀ ਜਿਹੀ ਖਿੱਚ ਕੇ ਚੋਪਰ ਹੁੰਦਾ, ਉਹਦੇ ਵਿੱਚ ਆਪਾਂ ਕਰ ਲਾਂਗੇ ਚੌਪ ਤੇ ਫਿਰ ਪਾਵਾਂਗੇ ਵਿੱਚ ਦਹੀਂ ਦੇ। ਲਓ ਜੀ, ਮੈਨੂੰ ਆਦਤ ਹੈ ਇੱਦਾਂ ਦਹੀਂ ਭੰਨਣ ਦੀ। ਕਈ ਤਾਂ ਭੈਣਾਂ ਇੱਦਾਂ ਵੀ ਭੰਨ ਲੈਂਦੀਆਂ, ਪਰ ਮੈਨੂੰ ਜ਼ਿਆਦਾਤਰ ਆਦਤ ਆ ਜਿੱਦਾਂ ਬੀਬੀਆਂ ਮਧਾਣੀ ਨਾਲ ਰਿੜਕਦੀਆਂ ਹੁੰਦੀਆਂ ਸੀ ਦਹੀਂ ਖੱਟਾ। ਸਾਡੇ ਵੈਸੇ ਖੱਟਾ ਵੀ ਕਹਿੰਦੇ ਆ, ਖੱਟਾ ਬਣਾਉਣਾ। ਦੁਆਬੇ ਵਿੱਚ ਬੂੰਦੀ ਵਾਲਾ ਖੱਟਾ ਕਹਿ ਦਿੰਦੇ ਆ। ਤੇ ਹੁਣ ਰਾਇਤਾ ਤਾਂ ਚਲੋ ਆਪਾਂ ਅਗਾਂਹ ਜਿਹੜੀ ਹੈਗੀ ਆ, ਜਿਹੜੀਆਂ ਬੀਬੀਆਂ ਪੁਰਾਣੀਆਂ ਸੀ, ਸਾਡੀ ਮੰਮੀ ਹੋਣੀ ਸੀ, ਭੂਆ ਹੋਣੀ ਸੀ, ਉਹ ਸਾਰੀਆਂ ਇੱਦਾਂ ਹੀ ਖੱਟਾ, ਅਸੀਂ ਵੀ ਉਹਨਾਂ ਦੇ ਮਗਰ ਲੱਗ ਕੇ ਖੱਟਾ ਹੀ ਕਹਿੰਦੇ ਸੀ। ਹੁਣ ਜੀ ਰਾਇਤਾ ਕਹਿ ਲੈਂਦੇ ਆਪਾਂ। ਤੇ ਅੱਗੇ ਪਹਿਲਾਂ ਤਾਂ ਮੰਮੀ ਹੋਣੀ ਜਿਹੜੀ ਲੱਸੀ ਬਚਣੀ ਸਾਰੀ ਉਹ ਪੋਣੇ 'ਚ ਪਾ ਕੇ, ਲਓ ਜੀ, ਇੱਥੇ ਆਪਾਂ ਇਹਨਾਂ ਨੂੰ ਕਰ ਲਿਆ ਚੌਪ, ਐਨ ਬਰੀਕ ਕਰ ਲਏ ਸੀਗੇ। ਤੇ ਪੋਣੇ ਵਿੱਚ ਪਾ ਕੇ, ਖੱਦਰ ਦੇ ਪੋਣੇ 'ਚ ਪਾ ਕੇ ਤੇ ਉਹ ਟੰਗ ਦੇਣੀ ਇੱਦਾਂ ਨਲਕੇ ਦੀ, ਹੈ ਨਾ, ਬੰਨ੍ਹ ਦੇਣੀ ਨਾਲ, ਤੇ ਨਲਕੇ ਦੇ ਨਾਲ ਬੰਨ੍ਹ ਕੇ ਉੱਥੇ ਨਿਚੜੀ ਜਾਣੀ, ਕਹਿਣਾ ਇੱਥੇ ਨਿਚੜੀ ਜਾਊਗੀ, ਜਾਂ ਉੱਦਾਂ ਕਿਸੇ ਕਿੱਲੀ ਕੁੱਲੀ ਜਿਹੀ ਦੇ ਨਾਲ ਬੰਨ੍ਹ ਦੇਣਾ। ਤੇ ਬਾਅਦ ਵਿੱਚ ਜਦੋਂ ਉਹਦੀ ਲੱਸੀ ਸਾਰੀ ਨਿਕਲ ਜਾਣੀ, ਜਿਹੜਾ ਉਹ ਵਿੱਚ ਹੋਣਾ ਫਿਰ, ਹੁਣ ਤਾਂ ਕਈ ਤਾਂ ਉਹਨੂੰ ਪਨੀਰ ਕਹਿ ਲੈਂਦੇ ਆ ਜੀ, ਅਸੀਂ ਤਾਂ ਖੱਟਾ ਹੀ ਕਹਿੰਦੇ ਹੁੰਦੇ ਸੀ। ਫਿਰ ਉਹਦੇ ਵਿੱਚ ਲੂਣ ਮਿਰਚ ਮਸਾਲਾ ਪਾ ਕੇ, ਬੂੰਦੀ ਪਾ ਕੇ ਫੇਰ ਦੇਣਾ ਸਾਰੇ ਟੱਬਰ ਨੂੰ ਖਾਣ ਨੂੰ, ਬੜਾ ਸਵਾਦ ਲੱਗਣਾ। ਆਪਾਂ ਤਾਂ ਹੁਣ ਦਹੀਂ ਭੰਨ ਕੇ ਤੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਈਦਾ, ਪਾਣੀ ਪਾ ਲਈਦਾ, ਇੱਦਾਂ ਬਣਾਉਂਦੇ ਹਾਂ। ਅੱਗੇ ਬੀਬੀਆਂ ਲੱਸੀ ਤੋਂ ਵੀ ਕੰਮ ਲੈਂਦੀਆਂ ਸੀ ਜੀ। ਤੇ ਹੁਣ ਤਾਂ ਜਿੰਨੀ ਵਰਤ ਹੋ ਗਈ, ਵਰਤ ਹੋ ਗਈ। ਜੇ ਬਚੀ ਆ ਕਿਸੇ ਨੂੰ ਪੀਣ ਨੂੰ ਦੇ ਦਿਓ, ਕਿਸੇ ਘਰ ਨੇ ਲਿਜਾਣੀ ਆ, ਨਹੀਂ ਤਾਂ ਚਲੋ ਜੀ ਕਹਿਣਾ ਡੋਲ੍ਹ ਦਿਓ। ਅੱਗੇ ਮੰਮੀ ਹੋਣੀ ਰੱਖੀ ਜਾਣੀ, ਕਹਿਣਾ ਪਸ਼ੂ ਨਲ੍ਹਾਇਓ ਇਹਦੇ ਨਾਲ, ਖੱਟੀ ਲੱਸੀ ਨਾਲ।
ਲਓ ਜੀ, ਬੂੰਦੀ ਵੀ ਦਿੱਤੀ ਪਾ ਆਪਾਂ। ਰਾਇਤਾ ਹੋ ਗਿਆ ਆਪਣਾ ਤਿਆਰ ਅਤੇ ਹੁਣ ਆਪਾਂ ਕੱਟ ਲਾਂਗੇ ਥੋੜ੍ਹਾ ਜਿਹਾ ਸਲਾਦ, ਕਿਉਂਕਿ ਰੋਟੀ ਦੇ ਨਾਲ ਇਹ ਫਿਰ ਜੇ ਮੈਂ ਨਾ ਕੱਟਾਂ ਤਾਂ ਫਿਰ ਆਪ ਲੱਗ ਪੈਂਦੇ ਕੱਟਣ। ਅੱਜ ਮੈਂ ਵੈਸੇ ਇੱਦਾਂ ਪਿਆਜ਼ ਵੀ ਗੋਲ ਹੀ ਕੱਟ ਦਿੱਤੇ, ਨਹੀਂ ਤਾਂ ਇਹ ਪਿਆਜ਼ ਖਾਂਦੇ ਹਮੇਸ਼ਾ ਇਹਨਾਂ ਨੇ ਪਿਆਜ਼ ਛਿੱਲ ਕੇ ਕਹਿਣਾ ਧੋ ਕੇ, ਨਹੀਂ ਤਾਂ ਮੁੱਕੀ ਜਿਹੀ ਮਾਰ ਕੇ ਹੈ ਨਾ ਪਿਆਜ਼ 'ਤੇ ਫਿਰ ਕਰਨਾ ਉਹ ਖਾਣਾ, ਕਹਿਣਾ ਚੰਗੀ ਤਰ੍ਹਾਂ ਪਾਣੀ ਪੂਣੀ ਦੇ ਨਾਲ ਧੋ ਕੇ। ਇੱਦਾਂ ਛਿੱਲ ਕੇ ਤਾਂ ਮੈਂ ਵੀ ਧੋ ਲਿਆ ਸੀ, ਪਰ ਪਤਾ ਨਹੀਂ ਇਹ ਫੇਹ ਕੇ ਮੁੱਕੀ ਮਾਰ ਕੇ ਫਿਰ ਪਿਆਜ਼ ਖਾਂਦੇ ਆ। ਇੱਦਾਂ ਹੀ ਸਵਾਦ ਲੱਗਦਾ ਇਹਨਾਂ ਨੂੰ। ਅੱਜ ਮੈਂ ਇੱਦਾਂ ਚੀਰ ਦਿੱਤਾ, ਚਲੋ ਖਾ ਲੈਣਗੇ ਇੱਦਾਂ ਵੀ। ਕਦੇ ਕਦੇ ਇੱਦਾਂ ਵੀ ਖਾਣਾ ਚਾਹੀਦਾ ਹੈ। ਲਓ ਜੀ, ਆਪਾਂ ਜੌਹਲ ਸਾਹਿਬ ਦੀ ਪਲੇਟ ਕਰਤੀ ਤਿਆਰ। ਇਹਦੇ ਵਿੱਚੋਂ ਇਹਨਾਂ ਨੇ ਜੌਹਲ ਸਾਹਿਬ ਹੋਣੀ ਛਕਣਾ ਖਾਣਾ ਅਤੇ ਜਾਂ ਫਿਰ ਅਰਜਨ ਨੇ। ਮੈਂ ਤਾਂ ਖਾਣਾ ਨਹੀਂ ਸੀ ਕਿਉਂਕਿ ਗਲਾ ਜਿਹਾ ਖਰਾਬ ਹੋਇਆ ਕਰਕੇ ਮੈਂ ਨਹੀਂ ਸੀ ਖੀਰਾ ਵਗੈਰਾ ਕੁਛ ਵੀ ਨਹੀਂ ਖਾਧਾ। ਮੈਂ ਤਾਂ ਰਾਇਤਾ ਵੀ ਖਾਧਾ ਅਤੇ ਉੱਪਰੋਂ ਉੱਪਰੋਂ ਬੂੰਦੀ ਜਿਹੀ ਪਾ ਕੇ ਖਾਧਾ, ਥੱਲਿਓਂ ਕੋਈ ਚੀਜ਼ ਨਹੀਂ ਲਈ ਵੀ ਹੋਰ ਹੀ ਨਾ ਮੇਰਾ ਗਲਾ ਹੋਰ ਜ਼ਿਆਦਾ ਖਰਾਬ ਹੋਵੇ ਪਿਆਜ਼ ਦੇ ਨਾਲ ਜਾਂ ਟਮਾਟਰ ਦੇ ਨਾਲ। ਇੱਥੇ ਆਪਾਂ ਧੋਣ ਲੱਗ ਪਏ ਜੀ ਭਾਂਡੇ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਅਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਕੱਲ੍ਹ ਨੂੰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ ਜੀ। ਵੱਧ ਤੋਂ ਵੱਧ ਸਾਰੇ ਭੈਣ ਭਰਾ ਸਪੋਰਟ ਕਰੋ ਜੀ, ਤਾਂ ਜੋ ਅਸੀਂ ਵੀ ਦੱਸ ਸਕੀਏ ਜੀ ਸਾਡਾ ਵੀ ਚੈਨਲ ਮੋਨੋਟਾਈਜ਼ ਹੋ ਗਿਆ। ਬੜੀ ਖੁਸ਼ੀ ਹੁੰਦੀ ਜਦੋਂ ਭੈਣਾਂ ਦੱਸਦੀਆਂ ਵੀ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ, ਮੈਨੂੰ ਗੂਗਲ ਐਡਸਨ ਆ ਗਿਆ। ਅਤੇ ਦੇਖੋ ਆਪਣੇ ਕਦੋਂ ਉਹ ਦਿਨ ਆਉਂਦਾ ਹੈ। ਵਾਹਿਗੁਰੂ ਮਿਹਰ ਕਰਨਗੇ, ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ ਤੁਹਾਡੇ ਭੈਣ ਭਰਾਵਾਂ ਦੇ ਸਾਥ ਦੇ ਨਾਲ, ਹੈ ਨਾ। ਸਾਥ ਬਹੁਤ ਦਿੱਤਾ ਤੁਸੀਂ ਅਤੇ ਅੱਗੇ ਵੀ ਇੱਦਾਂ ਸਾਥ ਦੇਣਾ ਭੈਣ ਭਰਾਵਾਂ ਨੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।